ਬਾਬਿਓ, ਕੁਦਰਤ ਦੇ ਰੰਗ ਵੀ ਅਵੱਲੇ ਹੀ ਆ ਯਾਰ। 5 ਮਿੰਟਾਂ 'ਚ ਤਾਂ ਬੰਦੇ ਨੂੰ ਤਿਹਾਇਆ ਮਾਰ ਦਿੰਦਾ ਤੇ 5 ਮਿੰਟਾਂ ਦੇ ਵਿੱਚ ਡੁੱਬਣ ਵਾਲਾ ਕਰ ਦਿੰਦਾ, ਹਨਾ। ਆਪਾਂ ਚੱਲੇ ਪਿੰਡੋਂ ਖੇਤ ਨੂੰ ਪੱਠੇ ਵੱਢਣ। ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਕਿਤੇ ਕਿਤੇ ਤਾਂ ਇੰਨਾ ਪਾਣੀ ਸੀ ਵੀ ਕੱਦੂ ਬੇਸ਼ੱਕ ਦੀ ਇਕੱਲੇ ਮੀਂਹ ਦੇ ਪਾਣੀ ਨਾਲ ਹੀ ਕਰ ਲਓ, ਠੀਕ ਹੈ ਨਾ, ਕੋਈ ਫਰਕ ਨਹੀਂ ਪੈਂਦਾ ਸੀਗਾ ਵੀ ਭਰੇ ਖੜ੍ਹੇ ਸੀਗੇ ਕਿਆਰੇ। ਤੇ ਕਿਤੇ ਕਿਤੇ ਚੱਲ ਥੋੜ੍ਹਾ ਜਿਹਾ ਘੱਟ ਸੀਗਾ, ਪਰ ਅੱਗੇ ਜਾ ਕੇ ਜ਼ਰੂਰ ਦੇਖਿਓ ਮੇਰੇ ਵੀਰ। ਅੱਗੇ ਅਸੀਂ ਗਏ ਜਦੋਂ ਰਸਤੇ ਦੇ ਵਿੱਚ ਪਾਣੀ ਖੜ੍ਹਾ ਤੇ ਪਾਸੀਂ ਆਸੀ ਥੋੜ੍ਹਾ ਜਿਹਾ ਘੱਟ ਸੀਗਾ ਪਾਣੀ। ਚੱਲ ਮੈਂ ਆਖਿਆ ਅਗਲੇ ਖੇਤ, ਆਪਣੇ ਖੇਤ ਤਾਂ ਹੋਣਾ ਹੀ ਆ ਵੀ ਇੰਨਾ ਮੀਂਹ ਪਿਆ ਯਾਰ, ਚਾਰ ਚੁਫੇਰੋਂ ਘਟਾ ਚੜ੍ਹ ਕੇ ਆਈਆਂ, ਇੱਧਰੋਂ ਆ ਗਈਆਂ, ਇੱਧਰੋਂ ਆ ਗਈਆਂ, ਵੀ ਮੀਂਹ ਤਾਂ ਹੋਊਗਾ ਹੀ। ਅਸੀਂ ਪੌਂਚੇ ਪੂੰਚੇ ਚੜ੍ਹਾ ਕੇ ਤੇ ਗਏ ਪੱਠੇ ਵੱਢਣ। ਤੇ ਗਾਹਾਂ ਜਾ ਕੇ ਜਦੋਂ ਦੇਖਿਆ ਬਾਈ, ਝੋਨਿਆਂ 'ਚ ਵੀ ਪਾਣੀ ਹੈ ਨਾ, ਜਿਹੜੇ ਪਾਸੀ ਆਸੀ ਝੋਨੇ ਸੀ ਉਹ ਵੀ ਨਹੀਂ ਪੂਰੇ ਭਰੇ ਵੇ ਸੀਗੇ ਤੇ ਉੱਥੇ ਵਾਹੇ ਵੇ ਵਾਹਣ ਭਰੇ ਪਏ ਸੀ ਪਿੱਛੇ। ਫਿਰ ਮੈਂ ਕਿਹਾ ਚੱਲ ਗਾਹਾਂ ਚੱਲ, ਆਪਣੇ ਖੇਤ ਦੇਹਨੇ ਆ, ਠੀਕ ਹੈ ਕਿ ਨਹੀਂ? ਇੱਥੇ ਵੀ ਮਿੱਤਰੋ ਝੋਨੇ ਸੁੱਕੇ ਪਏ, ਇੱਕ ਪਾਸੇ ਮੋਟਰਾਂ ਦਾ ਪਾਣੀ ਲੱਗੀ ਜਾਵੇ। ਤੁਸੀਂ ਇਹ ਦੇਖੋ, ਪਿੰਡ ਕੋਲੇ ਤਾਂ ਬਿਨਾਂ ਪਾਣੀ ਛੱਡੇ ਕੱਦੂ ਕਰ ਲਾ ਤੇ ਇੱਥੇ ਉਹ ਕਰੀ ਜਾਂਦੇ। ਫਿਰ ਵੱਢਿਆ ਨੀਰਾ ਬਾਈ, ਨੀਰਾ ਚਾਰਾ ਵੱਢਦੇ ਵੱਢਦੇ ਫਿਰ ਚਾਰ ਚੁਫੇਰੇ ਜਦੋਂ ਮਾਰੀ ਨਿਗਾਹ ਤੇ ਇੱਧਰ ਮੇਰੇ ਤਾਏ ਕੇ ਲੱਗੇ ਪਏ, ਜਮਾਂ ਵਾਹਣ ਖਾਲੀ ਤੇ ਮੋਟਰਾਂ ਛੱਡੀਆਂ ਵੀਆਂ ਤੇ ਬਾਈ ਕੱਦੂ ਕਰੀ ਜਾਂਦੇ ਆ। ਤੇ ਕੁਦਰਤ ਦੇ ਰੰਗ ਦੇਖੋ ਬਾਈ, ਇੱਕ ਪਾਸੇ ਤਾਂ ਮੰਨ ਕੇ ਚੱਲੀਂ ਲੋੜ ਨਹੀਂ ਮੋਟਰਾਂ ਛੱਡਣ ਦੀ, ਇਕੱਲੇ ਮੀਂਹ ਦੇ ਪਾਣੀ ਨਾਲ ਕੱਦੂ ਕਰ ਲਾ, ਤੇ ਇੱਥੇ ਸੁੱਕਾ ਪਿਆ ਹੈਗਾ। ਤੇ ਇੱਥੇ ਆਪਣਾ ਹੁਣ ਆ ਗਿਆ ਵਾਹਣ, ਉਹ ਪਿੱਛੇ ਦਿਖਦਾ ਬੋਹੜ ਆਪਣੇ ਵਾਹਣ 'ਚ ਆ ਉਹ। ਜਿਹੜੀਆਂ ਆਹ ਡੇਕਾਂ ਆ ਗਈਆਂ ਬਾਈ, ਇਹ ਡੇਕਾਂ ਅਸੀਂ ਲਾਈਆਂ ਸੀਗੀਆਂ, ਮੈਂ ਲਾਈਆਂ ਸੀ। ਚਲੋ ਹੁਣ ਤਾਂ ਸਰਕਾਰੀ ਬਣ ਜਾਣ, ਬਣ ਜਾਣ, ਆਪਾਂ ਆਪਦੀ ਛਾਂ ਵਾਸਤੇ ਲਾਈਆਂ ਸੀਗੀਆਂ, ਠੀਕ ਹੈ ਨਾ। ਜੋ ਸੜਕ ਤੇ ਤੁਰਦੇ ਸੀ ਨੰਗੇ ਪੈਰੀਂ ਤੇ ਪੈਰ ਬਹੁਤ ਮੱਚਦੇ ਹੁੰਦੇ ਸੀਗੇ। ਇਹਦਾ ਦੱਸਿਓ ਜ਼ਰੂਰ ਵੀ ਇਹਦਾ ਫਾਇਦਾ ਕਿ ਨੁਕਸਾਨ ਆ, ਠੀਕ ਹੈ। ਬਹੁਤ ਵੀਰ ਤਾਂ ਕਹਿੰਦੇ ਆ ਨੁਕਸਾਨ ਆ ਇਹਨਾਂ ਲਾਈਆਂ ਡੇਕਾਂ ਦਾ, ਤੇ ਇਹਦਾ ਜ਼ਰੂਰ ਦੱਸ ਕੇ ਜਾਇਓ ਵੀ ਫਾਇਦਾ ਜਾਂ ਨੁਕਸਾਨ ਹੈ ਇਹਨਾਂ ਡੇਕਾਂ ਦਾ, ਠੀਕ ਹੈ ਨਾ। ਤੇ ਆ ਜਾਓ ਅੱਗੇ, ਆਪਾਂ ਇੱਕ ਗੱਲ ਹੋਰ ਕਰੀਏ, ਤੁਹਾਨੂੰ ਚੀਜ਼ ਦਿਖਾਈਏ। ਆਹ ਆ ਗਈ ਜੀ ਟ੍ਰੇਨ। ਟ੍ਰੇਨ ਦੇ ਡੱਬੇ ਗਿਣੋ ਕਿੰਨੇ ਆ, ਸਹੀ ਡੱਬੇ ਗਿਣ ਕੇ ਦੱਸੂ ਜਿਹੜਾ, ਮੇਰੇ ਵੱਲੋਂ ਉਹਦੇ ਪੇਜ ਦੀ ਪ੍ਰਮੋਸ਼ਨ ਫ੍ਰੀ। ਗਿਣੋ ਕਿੰਨੇ ਡੱਬੇ ਆ। ਮੈਂ ਤਾਂ ਬਹੁਤ ਗਿਣੇ ਸੀਗੇ, ਮੈਨੂੰ ਹਿਸਾਬ ਜੇ 'ਚ ਨਹੀਂ ਆਏ ਖੈਰ ਮੇਰੇ ਤਾਂ, ਮੈਂ ਗਿਣ ਕੇ ਦੇਖੇ ਸੀ ਖਨੀ ਤਾਂ ਯਾਰ ਨਿਗਾਹ ਉੱਕ ਜੇ ਜਾਂਦੀ ਹੈ ਤੇ ਗੱਡੀ ਹੌਲੀ ਜਾਂਦੀ ਸੀ, ਕੋਈ ਐਡੀ ਤੇਜ਼ ਵੀ ਨਹੀਂ ਸੀਗੀ। ਪਰ ਤੁਸੀਂ ਗਿਣ ਕੇ ਜ਼ਰੂਰ ਦੱਸਿਓ ਵੀ ਕਿੰਨੇ ਡੱਬੇ ਆ।
ਤੇ ਕਿੰਨੇ ਡੱਬਿਆਂ ਦੇ ਮਗਰੋਂ ਕੀ ਹੁੰਦਾ ਗਾ, ਗਾਟ ਗਾਟ ਜਾਂ ਕਿੰਨੇ ਡੱਬਿਆਂ ਦੇ ਮਗਰ ਹੈ, ਠੀਕ ਹੈ ਗੱਲ ਕਿ ਨਹੀਂ? ਤੇ ਇੱਥੇ ਲੱਗੇ 2-4 ਮਿੰਟ ਤੇ ਕਰਦੇ ਕਰਾਉਂਦੇ ਭਰਾਵੋ ਗੱਡੀ ਲੰਘ ਗਈ। ਗੱਡੀ ਲੰਘ ਗਈ ਜਦੋਂ ਤੇ ਫਿਰ ਆਪਾਂ ਚੱਲ ਘਰ ਨੂੰ। ਘਰੇ ਆ ਕੇ ਨੀਰਾ ਚਾਰਾ ਕੁਤਰਿਆ, ਪਸ਼ੂਆਂ ਨੂੰ ਪਾਇਆ। ਸਤਿ ਸ਼੍ਰੀ।